ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਟਾਈਮ ਚਾਰ ਵੱਜ ਗਏ, ਅੱਜ ਤਾਂ ਆਪਾਂ ਅੱਧਾ ਘੰਟਾ ਪਹਿਲਾਂ ਚੱਕ ਲਿਆ ਕੈਮਰਾ, ਚਾਹ ਪੀ ਕੇ ਹਟਿਆ। ਹੁਣ ਪਹਿਲਾਂ ਆਪਾਂ ਪਿੰਡ ਵਗ ਗਏ ਸੀ ਜੀ, ਕੰਮ ਸੀ ਕੋਈ ਜ਼ਰੂਰੀ, ਅੱਧਾ ਘੰਟਾ ਘੰਟਾ ਲੱਗ ਗਿਆ ਉੱਥੇ। ਗਿਆਰਾਂ ਕੁ ਵਜੇ ਕੰਮ ਨਿਬੜੇ, ਸਾਢੇ ਗਿਆਰਾਂ ਗਏ ਸੀ, ਆਉਂਦਿਆਂ ਨੂੰ ਇੱਕ ਵੱਜ ਗਿਆ। ਉਸ ਤੋਂ ਬਾਅਦ ਆਉਣ ਸਾਰ ਆਪਣਾ ਬਾਜ਼ਾਰ ਦਾ ਕੰਮ ਸੀ ਸੁਨਾਮ ਦਾ, ਉੱਥੇ ਚਲੇ ਗਏ। ਹੁਣ ਆਈਆਂ ਮੈਂ, ਆ ਕੇ ਮੱਝਾਂ ਨੂੰ ਕੱਖ ਪਾ ਤੇ ਤੇ ਹੁਣ ਆਪਾਂ ਚਾਹ ਬਣਾ ਕੇ ਪੀਤੀ ਹੈ। ਚਾਹ ਪੀ ਕੇ ਨਸ਼ਾ ਆ ਗਿਆ, ਹੁਣ ਆਪਾਂ ਕੰਮ ਕਰਦੇ ਹਾਂ। ਤੇ ਦੇਖੋ ਜੀ, ਹੁਣ ਹਜੇ ਇੱਧਰ ਉੱਧਰ ਸਮਾਨ ਦੇਖੋ, ਉੱਥੇ ਭਾਂਡੇ ਕਿਵੇਂ ਪਏ ਨੇ, ਬੱਠਲ ਬਾਲਟੀਆਂ ਸਵੇਰੇ ਕਾਹਲੀ ਕਾਹਲੀ ਆਈ ਸਿਰ ਤੇ। ਹੁਣ ਤਾਂ ਧੁੱਪ ਵਧੀਆ ਪੈਂਦੀ ਆ, ਹੁਣ ਤਾਂ ਮੌਸਮ ਠੀਕ ਹੈ। ਆਪਾਂ ਨੇ ਬਣਾਇਆ ਸੀ ਕੱਲ੍ਹ ਸਾਗ ਸਬਜ਼ੀ, ਆਪਾਂ ਸਾਗ ਹੀ ਤੜਕਾਂਗੇ। ਤੇ ਚਲੋ ਜੀ, ਇੱਧਰ ਹੁਣ ਆਪਾਂ ਭੈਣਾਂ ਦੇ ਮੈਸੇਜ ਆਉਂਦੇ ਨੇ ਜੀ। ਵੈਲਵਟ ਬਰੋਸੇ ਦੇ ਵਿੱਚ ਸਾਰਾ ਓਕੇ ਖਤਮ ਸਟਾਕ ਜਿਹੜਾ ਵੀ ਹੈਗਾ, ਮੈਂ ਤੁਹਾਨੂੰ ਦਿਖਾ ਦਿੰਦੀ ਆ ਵੀ ਕਿਹੜਾ ਕਿਹੜਾ ਕਲਰ ਮਿਲੂਗਾ ਤੁਹਾਨੂੰ। ਇੱਕ ਇਹ ਵਾਲਾ ਮਿਲ ਜੂਗਾ ਜੀ, ਨੇਵੀ ਬਲੂ ਕਲਰ। ਦੇਖੋ, ਕਰੇਪ ਦੀ ਨੇਵੀ ਬਲੂ ਕਲਰ ਦੀ ਸਲਵਾਰ ਹੈ। ਇੱਕ ਤਾਂ ਇਹ ਇੱਕ ਸੂਟ ਰਹਿ ਗਿਆ ਸਿੰਗਲ ਜੀ, ਇੱਕ ਹੈਗਾ ਜੀ ਵਾਈਨ। ਦੇਖੋ ਇਹ ਵਾਲਾ, ਇਹਦੇ ਨਾਲ ਵੀ ਕਰੇਪ ਦੀ ਸਲਵਾਰ ਮਿਲੂਗੀ। ਤੇ ਇਹ ਆਪਣਾ ਸੇਲ ਹੋ ਗਿਆ ਇਹ ਵਾਲਾ। ਇੱਕ ਰਹਿ ਗਿਆ ਜੀ ਇਸ ਤਰ੍ਹਾਂ ਦਾ ਆਹ ਵਾਲਾ ਕਲਰ, ਬਹੁਤ ਪਿਆਰਾ ਕਲਰ ਹੈ ਵੀ, ਜੇ ਤੁਹਾਨੂੰ ਪਸੰਦ ਹੈ। ਇਹਨਾਂ ਦੇ ਡਿਜ਼ਾਈਨ ਸਾਰਿਆਂ ਦੇ ਤਿੰਨਾਂ ਦੇ ਚੇਂਜ ਚੇਂਜ ਨੇ, ਸੇਮ ਡਿਜ਼ਾਈਨ ਵਾਪਸ ਆਈ ਨਹੀਂ ਦੁਬਾਰੇ। ਤੇ ਤੁਸੀਂ ਮੇਰੀਆਂ ਭੈਣਾਂ ਨੇ ਲੈਣਾ ਕੋਈ ਵੈਲਵਟ ਬਰੋਸੇ ਦਾ, ਬਸ ਤਿੰਨ ਕਲਰ ਰਹਿ ਗਏ, ਇਸ ਤੋਂ ਬਾਅਦ ਦੁਬਾਰਾ ਸਟਾਕ ਨਹੀਂ ਆਊਗਾ, ਤਾਂ ਤੁਸੀਂ ਜਲਦੀ ਜਲਦੀ ਕਨਫਰਮ ਕਰ ਸਕਦੇ ਹੋ। ਤੇ ਜਿਵੇਂ ਆਪਣੇ ਕੋਲ ਇਹ ਸੀਗਾ ਬਰੋਕਟ ਦੇ ਵਿੱਚ, ਇਹ ਦੁਬਾਰਾ ਤੋਂ ਨਹੀਂ ਆਇਆ ਸਾਰਾ, ਸੇਮ ਚੀਜ਼ ਦੁਬਾਰੇ ਨਹੀਂ ਆਉਂਦੀ ਜੀ। ਤੇ ਇੱਕ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਵੈਲਵਟ ਬਰੋਸੇ ਦੇ, ਸੌਰੀ ਸਿਲਕ ਪਸ਼ਮੀਨੇ ਦੇ ਕਲਰ ਨੇ ਇਹ ਵੀ। ਬਸ ਜਿਹੜਾ ਸਟਾਕ ਹੁਣ ਆਪਣੇ ਕੋਲ ਆ ਗਿਆ ਆ ਗਿਆ, ਇਸ ਤੋਂ ਬਾਅਦ ਇਹ ਆਉਣਾ ਨਹੀਂ ਹੈਗਾ। ਜਿਹੜਾ ਇਹ ਨੀਚੇ ਵਾਲਾ ਹੈਗਾ ਜੀ, ਇਹ ਹੈਗਾ ਮਹਿਰੂਨ ਕਲਰ। ਦੇਖੋ ਜੀ, ਬਲੈਕ ਤੇ ਮਹਿਰੂਨ ਦਾ ਹਨਾ, ਇਹਦੇ ਵਿੱਚ ਦੋ ਧਾਗੇ ਹੁੰਦੇ ਨੇ। ਦੂਸਰਾ ਆ ਗਿਆ ਜੀ ਮਜੈਂਟਾ ਇਸ ਤਰ੍ਹਾਂ ਦਾ। ਤੀਸਰਾ ਆ ਗਿਆ ਜੀ ਮੋਰ ਪੰਖੀ। ਇਸ ਤੋਂ ਬਾਅਦ ਇਹ ਵਾਲਾ ਕਲਰ ਆ ਗਿਆ, ਬਹੁਤ ਪਿਆਰਾ ਕਲਰ ਹੈ, ਡਬਲ ਟੋਨ ਜੀ ਤੇ ਆ ਗਿਆ ਗ੍ਰੀਨ ਦੇ ਨਾਲ ਹਨਾ ਥੋੜਾ ਜਿਹਾ। ਇਸ ਤੋਂ ਬਾਅਦ ਇਹ ਨਾਬੀ, ਮਹਿ ਇਹ ਕੱਲਾ ਨਾਬੀ ਹੈ ਜੀ, ਇਹ ਮਹਿਰੂਨ ਨਹੀਂ ਹੈਗਾ, ਇਹ ਨਾਬੀ ਹੈ। ਇਹ ਵਾਲਾ ਹੈਗਾ ਜੀ ਔਰੰਜ ਸੰਗਤਰੀ। ਤੇ ਇੱਕ ਤੁਹਾਨੂੰ ਮਿਲੂਗਾ ਇਹ ਵਾਲਾ ਲੈਮਨ ਕਲਰ, ਇਹਦੇ ਵਿੱਚ ਲੈਮਨ ਕਲਰ ਦਾ ਇੱਕੋ ਹੀ ਸੂਟ ਹੈ। ਬਾਕੀ ਤੁਸੀਂ ਆਪਣੇ ਤੋਂ ਪਿੱਕਾਂ ਲੈ ਸਕਦੇ ਹੋ।
ਤੇ ਚਲੋ ਜੀ, ਹੁਣ ਆਪਾਂ ਮੈਂ ਆਹ ਸੂਟ ਨੇ ਜਿਹੜੇ ਇਹਨਾਂ ਦੀ ਪੈਕਿੰਗ ਕਰਦੀ ਹਾਂ, ਪ੍ਰੈਸਾਂ ਇਹਨਾਂ ਤੇ ਰਾਤ ਕਰਤੀਆਂ ਤੇ ਦੇਖੋ ਸਵੇਰੇ ਮੈਨੂੰ ਫੇਰ ਨਹੀਂ ਟਾਈਮ ਲੱਗਿਆ। ਤੇ ਇੱਧਰ ਆਪਾਂ ਤੁਹਾਨੂੰ ਪਸ਼ਮੀਨੇ ਦੇ ਕਲਰ ਦਿਖਾ ਦਿੰਦੇ ਹਾਂ ਜੀ, ਬਸ ਐਂਡ ਹੋ ਗਿਆ। ਪਸ਼ਮੀਨੇ ਦੇ ਕਲਰਾਂ ਦਾ ਕੋਈ ਪਤਾ ਨਹੀਂ, ਉਹ ਆ ਵੀ ਸਕਦੇ ਨੇ, ਨਹੀਂ ਵੀ ਆ ਸਕਦੇ ਨੇ। ਅਸੀਂ ਹੁਣ ਵੀ ਐਂ ਕਸਟਮਰ ਨੂੰ ਧੋਖੇ ਦੇ ਵਿੱਚ ਨਹੀਂ ਰੱਖਦੇ ਵੀ ਜ਼ਰੂਰੀ ਆਉਣਗੇ। ਦੇਖੋ ਜੀ, ਇਹਦੇ ਵਿੱਚ ਇੱਕ ਇਸ ਤਰ੍ਹਾਂ ਦਾ ਜਿਹੜਾ ਉਹ ਪਹਿਲਾਂ ਵਾਲਾ ਸੀਗਾ ਉਹ ਹੈਗਾ ਮੋਰ, ਉਹ ਮੋਰਪੰਖੀ ਕਲਰ ਹੈ, ਇਹ ਹੈਗਾ ਫਰੋਜੀ ਕਲਰ। ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਦੇਖੋ ਜੀ ਇਸ ਤਰ੍ਹਾਂ ਦਾ। ਤੇ ਇੱਕ ਇਹ ਵਾਲਾ ਹੈਗਾ ਪਿੰਕ ਤੇ ਗ੍ਰੇ ਦਾ ਜੀ। ਦੇਖੋ ਇਹ ਪਿੰਕ ਤੇ ਗ੍ਰੇ ਵਾਲਾ। ਇਹ ਵੀ ਮੇਰੀਆਂ ਭੈਣਾਂ ਤੁਸੀਂ ਅੱਜ ਹੀ ਵੀਡੀਓ ਦੇਖ ਕੇ ਨਾ ਜੇ ਆਹ ਕਲਰ ਲੈਣਾ, ਇਹ ਮੈਂ ਸਿੰਗਲ ਸਿੰਗਲ ਸੂਟ ਹੀ ਲੈ ਕੇ ਆਈ, ਸਿੰਗਲ ਸਿੰਗਲ ਹੀ ਮਿਲੇ ਨੇ, ਤਾਂ ਤੁਸੀਂ ਸੂਟ ਬੁੱਕ ਕਰ ਸਕਦੇ ਹੋ, ਫਿਰ ਨਹੀਂ ਮਿਲਣੇ। ਅਗਲਾ ਕਲਰ ਆ ਗਿਆ ਜੀ ਇਹਦੇ ਵਿੱਚ ਰਸਟ ਕਲਰ। ਇਹ ਫੋਨ ਦੇ ਵਿੱਚ ਥੋੜ੍ਹਾ ਜਿਹਾ ਉਹ ਦਿਖ ਰਿਹਾ, ਇਹ ਹੈਗਾ ਰਸਟ ਕਲਰ। ਦੇਖੋ ਜੀ, ਫੋਨ ਦੇ ਵਿੱਚ ਥੋੜ੍ਹਾ ਜਿਹਾ ਲਾਈਟ ਦਿਖ ਰਿਹਾ, ਪਰ ਇਹ ਰਸਟ ਹੈ, ਪ੍ਰੋਪਰ ਰਸਟ ਕਲਰ ਹੈ। ਇਹ ਡਬਲ ਟੋਨ ਕਰਕੇ ਨਾ ਇਹਦੇ ਵਿੱਚ ਫਰਕ ਪੈ ਜਾਂਦਾ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਮੈਂ ਗੇਟ ਖੋਲ੍ਹ ਕੇ ਦੇਖਾਂ ਜੇ ਚਾਨਣ ਸਾਫ਼ ਰੰਗ ਦਿਖੂਗਾ ਇਹਦਾ। ਦੇਖੋ ਜੀ, ਰਸਟ ਕਲਰ ਹੈ ਇਹ। ਇਹਦੇ ਆਪਣੇ ਕੋਲ ਦੋ ਸੂਟ ਆਏ ਨੇ ਜੀ, ਇੱਕ ਸੂਟ ਬੁੱਕ ਹੈ ਇਹਨਾਂ ਚੋਂ, ਇੱਕ ਸੂਟ ਹੈਗਾ ਐਕਸਟਰਾ। ਪਲੀਜ਼ ਜੇ ਤੁਸੀਂ ਜਲਦੀ ਜਲਦੀ ਲੈਣਾ ਤਾਂ ਜਲਦੀ ਜਲਦੀ ਮੈਸੇਜ ਕਰੋ ਜੀ, ਫਿਰ ਕਲਰ ਸੇਮ ਨਹੀਂ ਮਿਲਦੇ, ਬਹੁਤ ਮੁਸ਼ਕਲ ਹੋ ਜਾਂਦੀ ਹੈ। ਚਲੋ ਜੀ, ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਹੈ, ਆਪਾਂ ਇੱਕ ਵਾਰ ਨਿਗਾਹ ਕਰਵਾ ਦਿੰਦੇ ਹਾਂ, ਤਾਂ ਤੁਸੀਂ ਇਹਨਾਂ ਚੋਂ ਵੀ ਲੈ ਸਕਦੇ ਹੋ। ਪਸ਼ਮੀਨੇ ਦੇ ਕਢਾਈ ਵਾਲੇ ਰਹਿ ਗਏ ਜੀ ਆਪਣੇ ਕੋਲ। ਇਹ ਵੀ ਘੇਰੇ ਦੀ ਕਢਾਈ ਵਾਲਾ ਹੈ, ਟੂ ਟੋਨ ਪਸ਼ਮੀਨਾ ਹੈ, ਸਿਲਕ ਪਸ਼ਮੀਨਾ ਨਹੀਂ ਹੈਗਾ। ਇਹ ਵੀ ਟੂ ਟੋਨ ਵਾਲਾ ਹੈ, ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ, ਇਹ ਵੀ ਟੂ ਟੋਨ ਵਾਲਾ ਹੈ। ਤੇ ਇੱਕ ਇਹ ਵਾਲਾ ਰਹਿ ਗਿਆ ਜੀ। ਚਾਰ ਕਲਰ ਰਹਿ ਗਏ ਇਹਦੇ ਵਿੱਚ। ਬਾਕੀ ਸਾਰਾ ਆਪਣਾ ਹੈਗਾ ਨਾਲ ਨਾਲ ਹੁੰਦੇ ਸੇਲ ਹੋਈ ਜਾਂਦੇ ਨੇ ਜੀ, ਕੁਛ ਆਰਡਰ ਹੀ ਹੋ ਜਾਂਦੇ ਨੇ ਉਦੋਂ ਤੱਕ। ਤੇ ਚਲੋ ਜੀ, ਹੁਣ ਆਪਾਂ ਮੈਂ ਆਰ ਕੇ ਬੁਟੀਕ ਲਈ ਵੀਡੀਓ ਅਪਲੋਡ ਕਰਨੀ ਹੈ। ਚਲੋ ਜੀ, ਲਾ ਲਿਆ ਡੇਰਾ। ਹੁਣ ਇੱਥੇ ਆਪਾਂ ਨੇ ਅੱਜ ਸਾਗ ਬਣਾਇਆ ਸੀ, ਕੱਲ੍ਹ ਉਹੀ ਤੜਕਾਂਗੇ। ਹੁਣ ਸਬਜ਼ੀ ਅੱਜ ਨਹੀਂ ਬਣਾਉਂਦੇ, ਇਸ ਲਈ ਸਾਗ ਕਰ ਲੈਂਦੇ ਹਾਂ, ਫਿਰ ਵੀ ਇੱਕ ਦਿਨ ਤਾਂ ਆਰਾਮ ਨਾਲ ਕੱਢਾਂਗੇ ਵਿੱਚ ਦੀ, ਹਨਾ। ਤੇ ਮੈਂ ਨਾ ਦੋ ਦਿਨ ਵੀਡੀਓ ਸਵੇਰੇ ਬਲੌਗ, ਪਤਾ ਨਹੀਂ ਕਿਉਂ ਮੈਨੂੰ ਸ਼ਾਮ ਨੂੰ ਟਾਈਮ ਹੀ ਨਹੀਂ ਲੱਗਦਾ, ਲੇਟ ਹੋ ਜਾਂਦੇ, ਬਲੌਗ ਪਿਆ ਹੀ ਨਹੀਂ। ਮੈਂ ਸੋਚਿਆ ਵੀ ਬਲੌਗ ਸਵੇਰੇ ਪਾ ਦਿਆ ਕਰੀਏ ਆਪਾਂ ਤੇ ਸੂਟਾਂ ਦੀ ਵੀਡੀਓ ਸ਼ਾਮ ਨੂੰ ਪਾ ਦਿਆ ਕਰੀਏ। ਕੱਲ੍ਹ ਜੀ ਬਣੀ ਨਹੀਂ, ਮੈਂ ਪਾਈ ਵੀ ਦੋ ਦਿਨ, ਪਤਾ ਨਹੀਂ ਹੁਣ ਕਾਫੀ ਟਾਈਮ ਤੋਂ ਨਾ ਇੰਨੇ ਪੰਜ ਛੇ ਸਾਲਾਂ ਤੋਂ ਆਪਾਂ ਵੀਡੀਓ ਜਿਹੜੀ ਬਲੌਗ ਆਪਾਂ ਸ਼ਾਮ ਨੂੰ ਪਾ ਰਹੇ ਹਾਂ, ਤੇ ਸਾਰਿਆਂ ਨੂੰ ਸ਼ਾਮ ਨੂੰ ਇੰਤਜ਼ਾਰ ਰਹਿੰਦਾ ਬਲੌਗ ਦਾ। ਤੇ ਮੈਂ ਸਵੇਰੇ ਪਾਇਆ, ਦੋ ਦਿਨ ਹੋ ਗਏ ਵੀਡੀਓ ਤੇ ਗੱਲ ਜੀ ਨਹੀਂ ਬਣੀ, ਓਨਾ ਵਧੀਆ ਰਿਸਪੌਂਸ ਨਹੀਂ ਮਿਲਿਆ। ਕੁਛ ਸਵੇਰੇ ਐਂ ਵੀ ਹੁੰਦਾ ਹੈ ਨਾ, ਵੀ ਭੈਣਾਂ ਦਾ ਕੰਮ ਦਾ ਟਾਈਮ ਹੁੰਦਾ, ਜਿਹੜੇ ਮੇਰੇ ਬਾਹਰਲੇ ਕਸਟਮਰ ਹੈ ਆਪਣੇ ਹੈਗੇ ਨੇ ਜੀ ਵਿਊਵਰਸ, ਉਹ ਵਿਚਾਰੇ ਕੁਛ ਕੁ ਕੰਮਾਂ ਤੇ ਚਲੇ ਜਾਂਦੇ ਨੇ, ਕੁਛ ਕੁ ਥੱਕ ਕੇ ਸੌਂ ਜਾਂਦੇ ਨੇ। ਜਦੋਂ ਆਪਾਂ ਸਵੇਰੇ ਸ਼ਾਮ ਸਹੀ ਟਾਈਮ ਤੇ ਵੀਡੀਓ ਅਪਲੋਡ ਕਰਦੇ ਹਾਂ, ਉਦੋਂ ਘੰਟਾ ਦੋ ਘੰਟਿਆਂ ਦਾ ਆਪਣੇ ਫਰਕ ਹੁੰਦਾ, ਤਾਂ ਉਹ ਥੋੜਾ ਮੋਟਾ ਵਿੱਚ ਦੀ ਟਾਈਮ ਤੋਂ ਟਾਈਮ ਕੱਢ ਕੇ ਹਨਾ ਫੋਨ ਦੇਖ ਲੈਂਦੇ ਨੇ। ਆਪਣੇ ਉਰੇ ਵੀ ਐਂ ਹੁੰਦਾ ਵੀ ਭੈਣਾਂ ਰਾਤ ਨੂੰ ਪੈਣ ਲੱਗੇ ਆ ਫ੍ਰੀ ਹੋ ਕੇ ਦੇਖ ਲੈਂਦੀਆਂ ਨੇ। ਜਿਵੇਂ ਹੁਣ ਆਪਾਂ ਸਵੇਰੇ ਵਾਲੀ ਵੀਡੀਓ ਪਾਉਂਦੇ ਆ ਸੂਟਾਂ ਦੀ, ਗਿਆਰਾਂ ਵਜੇ ਤੱਕ ਭੈਣਾਂ ਦੇ ਕੰਮ ਨਿਬੜਦੇ ਨੇ, ਵਿੱਚ ਦੀ ਅੱਧਾ ਘੰਟਾ ਘੰਟਾ ਦੋ ਘੰਟੇ ਫ੍ਰੀ ਹੁੰਦੀਆਂ ਨੇ ਤਾਂ ਉਦੋਂ ਦੇਖ ਲੈਂਦੀਆਂ ਨੇ। ਟਾਈਮਿੰਗ ਵੈਸੇ ਸਹੀ ਹੈ ਵੀ ਸੂਟਾਂ ਦੀ ਵੀਡੀਓ ਸਵੇਰੇ ਤੇ ਬਲੌਗ ਸ਼ਾਮ ਨੂੰ। ਮੈਂ ਹੁਣ ਇਸ ਲਈ ਪਹਿਲਾਂ ਮੈਨੂੰ ਐ ਸੀ ਵੀ ਮੈਂ ਸਵੇਰੇ ਬਲੌਗ ਪਾਉਂਗੀ, ਨਹੀਂ ਮੈਂ ਕੋਈ ਗੱਲ ਨਹੀਂ ਜੀ, ਇੱਕ ਸਵੇਰੇ ਪੈ ਗਿਆ ਤੇ ਹੁਣ ਸ਼ਾਮ ਨੂੰ ਮੈਂ ਬਲੌਗ ਪਾਉਂਗੀ। ਬਾਕੀ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਜ਼ਰੂਰ, ਮੈਨੂੰ ਵਧੀਆ ਰਾਏ ਦਿਓ ਵੀ ਕਿਵੇਂ ਕਰੀਏ ਆਪਾਂ, ਜਿਵੇਂ ਆਪਣਾ ਰੈਗੂਲਰ ਕੰਮ ਚੱਲ ਰਿਹਾ ਵੀ ਸਵੇਰੇ ਸੂਟਾਂ ਦੀ ਵੀਡੀਓ ਸ਼ਾਮ ਨੂੰ ਬਲੌਗ ਐਵੇਂ ਪਾਈਏ, ਜਾਂ ਜਿਵੇਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਵੀ ਤੁਹਾਨੂੰ ਕਿਵੇਂ ਸਹੀ ਲੱਗਿਆ, ਕਿਵੇਂ ਆਪਾਂ ਵੀਡੀਓ ਪਾਈਏ। ਚਲੋ ਜੀ, ਹੁਣ ਆਪਾਂ ਇਹਨਾਂ ਸੂਟਾਂ ਦੀ ਮੈਂ ਪੈਕਿੰਗ ਕਰਦੀ ਹਾਂ। ਇਹ ਦਸ ਸੂਟ ਨੇ ਇਕੱਠੇ, ਇਹ ਯੂ ਐਸ ਏ ਦਾ ਆਰਡਰ ਆਪਣਾ। ਇਹਨਾਂ ਨੂੰ ਸਵੇਰੇ ਮੈਂ ਸਾਰੇ ਪਾਰਸਲ ਪੈਕ ਕਰਕੇ ਰੱਖੂੰਗੀ। ਕੋਸ਼ਿਸ਼ ਮੇਰੀ ਕੱਲ੍ਹ ਸੀ ਵੀ ਮੈਂ ਪਾਰਸਲ ਪੈਕ ਕਰਕੇ ਰੱਖਦਾ ਸਵੇਰੇ, ਅੱਜ ਲਾਦਾ, ਅੱਜ ਮੈਥੋਂ ਫੇਰ ਨਹੀਂ ਲੱਗੇ ਜੀ, ਕੰਮਾਂ ਦੇ ਵਿੱਚ ਲੇਟ ਹੋ ਗਏ। ਇੱਕ ਮੈਨੂੰ ਵੀਡੀਓ ਸਵੇਰੇ ਹਨਾ ਥੋੜੇ ਮੋਟੇ ਨਾਲ ਹੀ ਦਸ ਗਿਆਰਾਂ ਵੱਜ ਜਾਂਦੇ ਨੇ। ਹੁਣ ਨਾ ਆਪਾਂ ਪਹਿਲਾਂ ਰੋਟੀ ਬਣਾ ਕੇ ਰੱਖ ਸਕਦੇ ਹਾਂ, ਠੰਡ ਹੈ, ਨਾਲ ਦੀ ਨਾਲ ਉਹ ਠੰਡੀਆਂ ਹੋ ਜਾਂਦੀਆਂ ਨੇ। ਇੱਕ ਸਾਨੂੰ ਆਏ ਆ ਵੀ ਅਸੀਂ ਬਣਾਉਣ ਦੀ ਆਦਤ ਹੀ ਆ, ਹੁਣ ਠੰਡ ਠੰਡ ਸਾਡੇ ਇਹੀ ਕੰਮ ਚੱਲੂ। ਸ਼ਾਮ ਨੂੰ ਵੀ ਰੋਟੀ ਹੈ ਜਿਹੜੀ ਤਵੇ ਤੋਂ ਹੋਰ ਡੱਬੇ 'ਚ ਨਹੀਂ ਜਾਊਗੀ, ਉਹ ਥਾਲੀ 'ਚ ਹੀ ਜਾਊਗੀ। ਇਹੀ ਕੰਮ ਸਵੇਰੇ ਹੈ, ਪਤਾ ਨਹੀਂ ਆਦਤ ਹੀ ਬਣ ਜਾਂਦੀ ਹੈ। ਗਰਮੀ 'ਚ ਪਹਿਲਾਂ ਲਾ ਕੇ ਰੱਖ ਦਿੰਦੀ ਹੁੰਦੀ ਮੈਂ, ਹੁਣ ਨਹੀਂ, ਹੁਣ ਅਸੀਂ ਜਦੋਂ ਖਾਣੀ ਹੈ ਉਦੋਂ ਰੋਟੀ ਬਣਾਵਾਂਗੇ। ਤੇ ਚਲੋ ਜੀ, ਆਪਾਂ ਹੁਣ ਸੂਟ ਪੈਕਿੰਗ ਕਰਦੇ ਹਾਂ। ਅੱਜ ਤਾਂ ਬਲੌਗ ਦੇ ਵਿੱਚ ਗੱਲਾਂ ਬਾਤਾਂ, ਮੈਂ ਤਾਂ ਥੱਕੀ ਪਈ ਹਾਂ, ਮੈਨੂੰ ਤਾਂ ਨੀਂਦ ਆਈ ਜਾਂਦੀ ਹੈ, ਇੱਕਦਮ ਉਹ ਨਿਕਲ ਜਾਂਦੇ ਆ ਇਕੱਲੇ ਜਾਣੇ, ਕੀ ਕਰੀਏ। ਇੱਕ ਪਤਾ ਨਹੀਂ ਮੇਰੇ ਤਾਂ ਵਜਨ ਵਧਿਆ ਪਿਆ, ਪੇਟ ਸਾਹ ਨਹੀਂ ਆਉਂਦਾ, ਜਦੋਂ ਕੁਛ ਖਾ ਪੀ ਲੈਂਦੇ ਫਿਰ ਸਾਹ ਹੋ ਜਾਂਦਾ, ਤਾਂ ਉਹ ਮੇਰੇ 'ਚ ਵੱਧ ਗਿਆ ਕਿਲੋ ਡੇਢ ਕਿਲੋ ਵਜਨ ਵੱਧ ਗਿਆ, ਪਹਿਲਾਂ ਠੀਕ ਸੀਗਾ। ਹਜੇ ਸਰਦੀ ਆਈ ਵੀ ਨਹੀਂ, ਹਜੇ ਤਾਂ ਪਨੀਰੀਆਂ ਪਨੂਰੀਆਂ ਰਲਾਉਣੀਆਂ ਨੇ। ਤੇ ਹੁਣ ਮੈਂ ਆਹ ਸੂਟ ਲਾ ਲਿਆ, ਪਹਿਲਾਂ ਮੈਨੂੰ ਆਏ ਸੀ ਵੀ ਬਈ ਪਿਆਰ, ਮੈਂ ਕਿਹਾ ਚੱਲ ਸੁਨਾਮ ਸਨੂਮ ਪਾ ਲੈਂਦੇ ਹਾਂ, ਪਿੰਡ ਪਾ ਲੈਂਦੇ ਹਾਂ, ਤੇ ਇੰਨੇ ਥੋੜਾ ਮੋਟਾ ਘਸ ਜੂਗਾ ਹਨਾ, ਵੀ ਚਲੋ ਹੁਣ ਇੰਨੇ ਪੈਸੇ ਵੀ ਲਾਏ ਨੇ ਤੇ ਜਮੀ ਐਂ ਪਿਆ ਸੀ। ਬਸ ਮੈਂ ਤੀਜੀ ਵਾਰ ਸੂਟ ਪਾਇਆ ਇਹ, ਤੇ ਪਤਾ ਨਹੀਂ ਕਿਉਂ ਬਸ ਜਿਹੜੀ ਚੀਜ਼ ਦੀ ਮਨ ਜੇ ਤੇ ਐਂ ਜੇ ਹੋ ਜੇ ਵੀ ਹਾਏ ਐਂ ਲੱਗਦਾ, ਤਾਂ ਮੈਂ ਜੀ ਕਰਕੇ ਬਹੁਤ ਸਮਿਆਇਆ ਤੀ ਇਹ ਵੀ ਮੈਨੂੰ ਸੋਹਣਾ ਲੱਗੂਗਾ, ਪਰ ਮੈਨੂੰ ਹੁਣ ਪਤਾ ਨਹੀਂ ਕਿਉਂ ਉਹਨੂੰ ਪਾਉਣ ਜੇ ਤੋਂ ਅੱਜ ਫਿਰ ਮੈਂ ਬਾਹਰੇ ਪਿਆ ਤੀ, ਮੈਂ ਅੱਜ ਇਹਨੂੰ ਪਾ ਕੇ ਜਾਣ ਦੇ। ਪਹਿਲੀ ਵਾਰ ਬਾਜ਼ਾਰ 'ਚ ਇਹ ਮੈਂ ਸੂਟ ਪਾ ਕੇ ਗਈ ਹਾਂ ਅੱਜ, ਪਹਿਲੀ ਵਾਰ ਇਹਨੇ ਬਾਜ਼ਾਰ ਘੁੰਮਿਆ ਸੂਟ ਨੇ। ਚਲੋ ਜੀ, ਹੁਣ ਮੈਂ ਨਾਲੇ ਤਾਰ ਕੇ ਬੁਟੀਕ ਲਈ ਵੀਡੀਓ ਬਣਾਉਣੀ ਆ ਤੇ ਨਾਲੇ ਮੈਂ ਕਰਦੀ ਆ ਸੂਟਾਂ ਦੀ ਪੈਕਿੰਗ। ਬਾਕੀ ਆਪਾਂ ਕੰਮ ਉਸ ਤੋਂ ਬਾਅਦ ਹਜੇ ਪੰਜ ਸਾਢੇ ਪੰਜ ਵਜੇ ਤੱਕ ਇੱਥੇ ਹੀ ਡੇਰੇ ਨੇ ਆਪਣੇ, ਉਸ ਤੋਂ ਬਾਅਦ ਰਸੋਈ 'ਚ ਵੜਾਂਗੇ, ਫਿਰ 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 ਬਲੌਗ ਦੀ ਐਡੀਟਿੰਗ ਕਰਨੀ ਹੋਊ, ਸਾਰਾ ਕੰਮ ਹੀ ਨਿਕਲ ਜੂ। ਚਲੋ ਜੀ, ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਮਿਲਦੇ ਆਪਾਂ ਕੱਲ੍ਹ ਨੂੰ ਹੋਰ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।